ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸਾਰਿਆਂ ਦਾ ਕੀ ਹਾਲ ਚਾਲ ਆ? ਠੀਕ ਠਾਕ ਹੋ ਸਾਰੇ? ਅੱਜ ਮੈਂ ਤੇ ਪ੍ਰੀਤ ਬਾਈ ਧੂਰਕੋਟ ਵਾਲਾ, ਅਸੀਂ ਨਾ ਝਰੋਖਿਆਂ ਦਾ ਕੰਮ ਦੇਖਣ ਆਏ ਸੀ। ਫਿਟਿੰਗ ਦਾ ਕੰਮ ਵੈਸੇ ਨਾਲ ਹੀ ਕਰਾਇਆ ਸੀ ਤੇ ਤੁਹਾਨੂੰ ਦਿਖਾਉਣੇ ਆ। ਜੇ ਤੁਹਾਨੂੰ ਵੀ ਕੋਈ ਇਦਾਂ ਦੇ ਝਰੋਖੇ ਫਿਟਿੰਗ ਕਰਾਉਣੇ ਆ ਜਾਂ ਤੁਸੀਂ ਮਤਲਬ ਲਵਾਉਣੇ ਆ ਤਾਂ ਸਾਡੇ ਨਾਲ ਕੰਟੈਕਟ ਕਰ ਸਕਦਾ। ਤੇ ਆ ਜਾ ਵੀ ਮੁੰਡਿਆ, ਦਿਖਾ ਦਿਓ।
ਇਹ ਆ ਜੀ ਉਹ ਝਰੋਖੇ, ਆਹ ਟੌਪ ਤੇ ਲੱਗਣਾ ਹੈਗਾ ਝਰੋਖੇ ਦੇ। ਆਹ ਛਾਇਆਵਾਨ ਆ ਇਹਦਾ, ਆਹ ਗਲਾਈ ਆ ਜਿਹੜੀ ਉੱਪਰ ਆਉਣੀ ਆ, ਤੇ ਇੱਧਰ ਵੀ ਛਾਇਆਵਾਨ ਪਏ ਆ, ਚੈੱਕ ਕਰਿਓ। ਆਹ ਬੇਸ ਆ ਇਹਦਾ ਜਿਹੜਾ ਥੱਲੇ ਲੱਗਦਾ ਹੈਗਾ। ਆ ਜਾਓ।
ਮੈਂ ਤੇ ਬਾਈ ਪ੍ਰੀਤ ਨੇ ਨਾਲ ਹੋਰ ਸਾਡੇ ਦੋ ਤਿੰਨ ਬੰਦੇ ਸੀ, ਅਸੀਂ ਫਿਟਿੰਗ ਕਰਾਈ ਹੈ ਇਹਨਾਂ ਦੀ। ਆਹ ਦਿਖਾ ਦਈਏ ਮੁੰਡਿਆ ਝਰੋਖਾ। ਇਦਾਂ ਦੇ ਝਰੋਖੇ ਜੇ ਕਿਸੇ ਨੇ ਲੈਣੇ ਆ ਜਾਂ ਫਿੱਟ ਕਰਾਉਣੇ ਆ ਹਨਾ, ਤਾਂ ਸਾਡੇ ਨਾਲ ਕੰਟੈਕਟ ਕਰ ਲਿਓ। ਇਹਦਾ ਤੁਹਾਨੂੰ ਟੌਪ ਲੱਗਿਆ ਪੂਰੀ ਵੀਡੀਓ ਦਿਖਾਵਾਂਗੇ ਜਦੋਂ ਲੱਗ ਗਈ, ਤੇ ਉੱਪਰ ਇਹਦੇ ਗਲਾਈ ਲੱਗੀ ਆ ਇੱਕ, ਤੇ ਉਹ ਵੀ ਤੁਹਾਨੂੰ ਦਿਖਾਉਣੇ ਆ। ਤੇ ਜੇ ਇਦਾਂ ਦਾ ਗੇਟ ਵੀ ਬਣਾਉਣਾ ਤੁਸੀਂ ਤਾਂ ਉਹ ਵੀ ਸਾਡੇ ਨਾਲ ਕੰਟੈਕਟ ਕਰ ਸਕਦੇ ਆ। ਹਵੇਲੀ ਟਾਈਪ ਗੇਟ ਜਾਂ ਹਵੇਲੀ ਟਾਈਪ ਡੈਕ ਬਣਾਉਣੀ ਆ ਤੁਸੀਂ। ਇੱਕ ਆਹ ਲੱਗਿਆ ਦਿਖਾ।